Congress ਦੀ ਅਨੁਸ਼ਾਸਨੀ ਕਮੇਟੀ ਨੇ ਦੋ ਵਿਧਾਇਕਾਂ ਦੇ ਉੱਤੇ ਕਾਰਵਾਈ ਕੀਤੀ ਹੈ, ਗੁਰੂ ਹਰਸਹਾਏ ਤੋਂ ਵਿਧਾਇਕ ਰਾਣਾ ਗੁਰਮੀਤ ਸਿੰਘ ਸੋਢੀ ਤੇ ਬਰਨਾਲਾ ਤੋਂ ਵਿਧਾਇਕ ਕੇਵਲ ਸਿੰਘ ਢਿੱਲੋਂ, ਕਿਉਂਕਿ ਉਹ ਇਲੈਕਸ਼ਨਾਂ ਦੌਰਾਨ ਆਪਣੇ ਹਲਕੇ 'ਚੋਂ ਗੈਰ ਹਾਜ਼ਰ ਰਹੇ ਔਰ ਅਖਬਾਰਾਂ 'ਚ ਬਿਆਨਬਾਜ਼ੀ ਕੀਤੀ। ਸਾਡੇ ਨਾਲ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਜੀ ਕੇ ਚਤਰਥ ਨੇ। ਚਤਰਥ ਸਾਹਿਬ, ਇਹ ਕਾਰਵਾਈ ਕਿਸ ਬਿਹਾਫ ਤੇ ਕੀਤੀ ਹੈ ਤੁਸੀਂ?
ਪਾਰਟੀ ਵੱਲੋਂ, ਡਿਸਟ੍ਰਿਕਟ ਕਮੇਟੀ ਵੱਲੋਂ ਕਾਰਵਾਈ ਕੀਤੀ ਹੈ, ਕਿਉਂਕਿ I have been authorized by the party ने मुझे ऑथोराइज किया हुआ है कि नोटिस मैं देता हूँ जिसमें पार्टी अनुशासन को तोड़ा हो।
ਕੈਪਟਨ ਅਮਰਿੰਦਰ ਸਿੰਘ ਵੀ ਲਗਾਤਾਰ ਅਨੁਸ਼ਾਸਨ ਭੰਗ ਕਰ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਸਟੇਟਮੈਂਟਾਂ ਦੇ ਰਹੇ ਨੇ, ਤੁਹਾਨੂੰ ਲੱਗਦਾ ਨੈਤਿਕ ਤੌਰ ਤੇ ਠੀਕ ਨਹੀਂ ਹੈਗਾ ਅਨੁਸ਼ਾਸਨ ਚਾਹੇ ਤੁਸੀਂ ਨਹੀਂ ਕਾਰਵਾਈ ਨਹੀਂ ਕਰਨੀ?
ਮੈਂ ਇੱਕ ਗੱਲ ਕਹਿ ਬੈਠਾ, ਕੈਪਟਨ ਅਮਰਿੰਦਰ ਸਿੰਘ Congress ਵਰਕਿੰਗ ਕਮੇਟੀ ਦੇ ਮੈਂਬਰ ਨੇ। ਜਿਹੜੇ Congress ਵਰਕਿੰਗ ਕਮੇਟੀ ਦੇ ਮੈਂਬਰ ਨੇ, ਜਿਹੜੀ Congress ਦੀ ਵਰਕਿੰਗ ਕਮੇਟੀ ਨੇ ਮੈਨੂੰ ਬਣਾਇਆ, ਜੇ ਮੈਂ ਕੋਈ ਕਰ ਰਿਹਾ ਤੇ ਮੈਂ ਉਹਨਾਂ ਦੀ ਇਜਾਜ਼ਤ ਨਾ ਕਰ ਸਕਦਾ ਉਹਨਾਂ ਦੇ ਵਿੱਚੋਂ। I can't take action against the creator of my.
ਕਿੰਨੇ ਦਿਨਾਂ ਜਵਾਬ ਮੰਗਿਆ ਰਾਣਾ ਗੁਰਮੀਤ ਸੋਢੀ ਤੇ ਕੇਵਲ ਢਿੱਲੋਂ ਤੋਂ?
ਦਸ ਦਿਨ,
ਕੇਵਲ ਢਿੱਲੋਂ ਤੇ ਰਾਣਾ ਗੁਰਮੀਤ ਸੋਢੀ ਤੋਂ ਕਿੰਨੇ ਦਿਨਾਂ ਜਵਾਬ ਮੰਗਿਆ?
ਦਸ ਦਿਨ।
ਦਸ ਦਿਨਾਂ ਦੇ ਅੰਦਰ। ਡੈਣੀ ਨੂੰ ਤੁਸੀਂ ਇੱਕ ਨੋਟਿਸ ਜਾਰੀ ਕੀਤਾ ਸੀ, ਉਹਦੇ 'ਚ ਕੀ ਹੋਇਆ?
ਦੁਬਾਰਾ ਦੁਬਾਰਾ ਫਿਰ ਕੀਤਾ ਫਿਰ ਤੁਹਾਡਾ ਜਵਾਬ ਤਸੱਲੀ ਬਖਸ਼ ਨਹੀਂ ਤੇ ਤੁਸੀਂ ਜਵਾਬ ਦਿਓ, ਦੁਬਾਰਾ ਐਕਸਪਲੇਨ ਕਰੋ ਔਰ ਦਸ ਦਿਨ ਦੇ ਅੰਦਰ, ਨਾਟ ਬਿਯੋਂਡ ਛੱਬੀ।
ਹੋਰ ਲੀਡਰਾਂ ਤੇ ਵੀ ਕਾਰਵਾਈ ਹੋ ਸਕਦੀ ਹੈ?
ਹੋ ਸਕਦੀ ਹੈ, ਜਿਹੜਾ ਕਾਬੂ ਆਊ।
ਕਿਹੜੇ ਕਿਹੜੇ ਲੀਡਰ ਨੇ ਉਹ? ਅੱਛਾ, ਇਹ ਸਨ ਜੀ ਕੇ ਚਤਰਥ, ਕਹਿ ਰਹੇ ਨੇ ਕਿ ਜਿਹੜਾ ਲੀਡਰ ਕਾਬੂ ਆਊਗਾ ਉਹਦੇ ਤੇ ਹੋਰ ਕਾਰਵਾਈ ਹੋ ਸਕਦੀ ਹੈ। ਪਰ ਕੈਪਟਨ ਅਮਰਿੰਦਰ ਸਿੰਘ ਵੀ ਪਿਛਲੇ ਦਿਨਾਂ 'ਚ ਲਗਾਤਾਰ ਬਿਆਨ ਦੇ ਰਹੇ ਨੇ ਅਖਬਾਰਾਂ ਦੇ ਅੰਦਰ, ਪਾਰਟੀ ਦਾ ਅਨੁਸ਼ਾਸਨ ਭੰਗ ਕਰ ਰਹੇ ਨੇ। ਅਨੁਸ਼ਾਸਨੀ ਕਮੇਟੀ ਕਹਿ ਰਹੀ ਹੈ ਕਿ ਉਹਨਾਂ ਦੇ ਅਧਿਕਾਰ ਖੇਤਰ ਤਾਂ ਜੇ ਨਹੀਂ ਹੈ, ਆਉਣ ਵਾਲੇ ਦਿਨਾਂ 'ਚ ਉਹਨਾਂ ਬਾਰੇ ਵੀ ਵਿਚਾਰ ਹੋ ਸਕਦਾ ਹੈ। Yadvinder Singh, A B P news, Chandigarh.